ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਸਵਾਗਤ ਆ ਸਾਡੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ। ਤੇ ਅੱਜ ਫਿਰ ਇੱਕ ਨਵੀਂ ਰੈਸਪੀ ਲੱਗੇ ਆ ਤੁਹਾਡੇ ਨਾਲ ਸ਼ੇਅਰ ਕਰਨ, ٹھیک ਆ। ਆਲਮੋਸਟ ਉਹ ਜ਼ਿਆਦਾ ਬਣਦੀ ਆ ਵਿਆਹਾਂ ਸ਼ਾਦੀਆਂ ਤੇ, ਹਨਾ ਮੰਮੀ ਜੀ?
ਹਾਂ।
ਤੇ ਉਹ ਮੰਮੀ ਜੀ ਭਲਾ ਸਾਰੇ ਹੀ ਬਣਦੀ ਆ, ਜਿੱਦਾਂ ਮਤਲਬ ਕਿ ਆਪਣੇ ਰਿਵਾਜ ਆ ਇਹ?
ਉਹ ਜਿੱਥੇ ਕਿਤੇ ਰਿਵਾਜ ਹੁੰਦਾ, ਉੱਥੇ ਬਣਦੀ ਆ। ਹਾਂਜੀ। ਜਿੱਦਾਂ ਹੁਣ ਸਾਡੇ ਸ਼ਹਿਰ ਰਿਵਾਜ ਵਾ ਨਾ।
ਹਾਂਜੀ, ਸਾਡੇ ਇੱਧਰ ਰਿਵਾਜ।
ਬਣਦੀ ਆ ਤੇ ਇੱਥੇ ਗੁਣਿਆਂ ਦਾ ਰਿਵਾਜ ਵਾ। ਹਾਂਜੀ। ਜਿੱਦਾਂ ਕਿ ਵਿਆਹ ਹੋਵੇ ਮੁੰਡੇ ਦਾ ਜਾਂ ਕੁੜੀ ਦਾ, ਤੇ ਉਹ ਜਦੋਂ ਭਾਜੀ ਜਦੋਂ ਪਿੰਡ 'ਚ ਵੰਡਦੇ ਆ ਤੇ ਉਹ ਵੰਡਦੇ ਆ।
ਤੇ ਸਾਡੇ ਰਿਵਾਜ ਇਹ ਆ, ਅਸੀਂ ਲੱਗੇ ਆ ਬਣਾਉਣ ਅੱਜ, ਦੱਸੋ ਫਿਰ ਕੀ ਆ?
ਅਸੀਂ ਬਣਾਉਣ ਲੱਗੇ ਆ ਕਣਕ ਦੇ ਆਟੇ ਦੀਆਂ ਕਚੌਰੀਆਂ।
ਤੇ ਆਹ ਲਓ ਜੀ।
ਤੇ ਉਹਦੇ ਵਿੱਚ ਪੈਣਾ ਵਾ ਲੂਣ। ਹਾਂਜੀ। ਸਭ ਤੋਂ ਪਹਿਲਾਂ ਪੈਣਾ ਆਟਾ ਕਣਕ ਦਾ।
ਕਣਕ ਦਾ ਆਟਾ ਲੈ ਲਿਆ।
ਤੇ ਵੇਸਣ ਇੱਕ ਕੌਲੀ।
ਹਾਂਜੀ।
ਲਾਲ ਮਿਰਚ।
ਹਾਂਜੀ।
ਅਜਵਾਇਣ। ਤੇ ਨਮਕ ਪਾਵਾਂਗੇ ਇਹਦੇ ਵਿੱਚ ਤੇ ਥੋੜ੍ਹਾ ਜਿਹਾ ਰਿਫਾਈਂਡ ਪਾਵਾਂਗੇ, ਕ੍ਰਿਸਪੀ ਜਿਹੀ ਹੋਵੇ।
ਠੀਕ ਆ ਜੀ। ਤੇ ਇਹ ਲੱਗੀਆਂ ਜੀ ਬਣਨ ਕਚੋਰੀਆਂ ਲੂਣ ਵਾਲੀਆਂ, ਹਨਾ?
ਹਾਂ।
ਜ਼ਿਆਦਾਤਰ ਵੇਖਿਆ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਵਿਆਹਾਂ ਸ਼ਾਦੀਆਂ ਦੇ ਉੱਤੇ ਗੁਣੇ ਬਣਦੇ ਆ ਤੇ ਜਾਂ ਗੁਲਗੁਲੇ ਹੁੰਦੇ ਆ, ਹਨਾ? ਤੇ ਸਾਡੇ ਸ਼ਹਿਰ ਸ਼੍ਰੀ ਹਰਗੋਬਿੰਦਪੁਰ ਰਿਵਾਜ ਹੈਗਾ ਵਾ ਇਹਨਾਂ ਕਚੋਰੀਆਂ ਦਾ, ਤੇ ਇਹ ਮੈਨੂੰ ਬਹੁਤ ਹੀ ਪਸੰਦ ਆ। ਮਿੱਠਾ ਮੈਂ ਘੱਟ ਹੀ ਖਾਨਾ ਵਾਂ ਤੇ ਲੂਣ ਵਾਲੀ ਚੀਜ਼ ਵੀ ਬਹੁਤ ਪਸੰਦ ਆ ਮੈਨੂੰ, ਜ਼ਿਆਦਾ ਆਪਾਂ ਲੂਣ ਵਾਲੀ ਚੀਜ਼ ਹੀ ਖਾਂਦੇ ਆਂ।
ਜਿਸ ਤਰ੍ਹਾਂ ਤੁਸੀਂ ਸ਼ਾਮ ਦੀ ਚਾਹ ਬਣਾਈ ਹੋਵੇ ਨਾ, ਉਹਨਾਂ ਵੀ ਖਾ ਸਕਦੇ ਆ, ਸਵੇਰੇ ਚਾਹ ਨਾਲ ਵੀ ਖਾ ਸਕਦੇ ਆ।
ਹਾਂਜੀ, ਹਾਂਜੀ। ਇਹ ਚੀਜ਼ਾਂ, ਇਹ ਬਹੁਤ ਜ਼ਿਆਦਾ ਸਵਾਦ ਬਣਦੀਆਂ। ਆਪਾਂ ਪਹਿਲਾਂ ਵੀ ਟਰਾਈ ਕੀਤੀਆਂ ਵਾ। ਇਹ ਹੁਣ ਤੁਹਾਡੇ ਨਾਲ ਆਪਾਂ ਵਲੌਗ ਲੱਗੇ ਆ ਸ਼ੇਅਰ ਕਰਨ ਰੈਸਪੀ ਪੂਰੀ।
ਲਿਆ ਮੈਂ ਆਟਾ।
ਕਿੰਨਾ?
ਇਹ ਆਪਣੇ ਹਿਸਾਬ ਨਾਲ ਅੱਧਾ ਕਿਲੋ ਲੈ ਲਓ, ਜਿੰਨਾ ਮਰਜ਼ੀ, ਜਿੰਨਾ ਪਾਉਣਾ ਤੁਸੀਂ। ਹਾਂਜੀ। ਜਿੰਨੇ ਘਰ ਦੇ ਮੈਂਬਰ ਵਾ, ਹਨਾ?
ਹਾਂਜੀ, ਹਾਂਜੀ।
ਤੇ ਉਹਦੇ ਵਿੱਚ ਅਸੀਂ ਆਹ ਪਾਵਾਂਗੇ ਵੇਸਣ ਇੱਕ ਕੌਲੀ।
ਚਲੋ ਜੀ।
ਤੇ
ਵੇਸਣ ਨਾਲ ਪੋਲੀਆਂ ਬਣਨੀਆਂ, ਹਨਾ ਮੰਮੀ?
ਹਾਂ, ਤੇ ਨਾਲੇ ਵੇਸਣ ਦੇ ਨਾਲ ਸਵਾਦ ਵੀ ਬਣਦੀਆਂ ਵਾ।
ਹਾਂਜੀ, ਹਾਂਜੀ।
ਤੇ ਇਹਦੇ ਵਿੱਚ ਪਾਉਣਾ ਅਸੀਂ ਸਵਾਦ ਅਨੁਸਾਰ ਨਮਕ, ਘੱਟ ਵੱਧ ਜਿੰਨਾ ਖਾਂਦੇ।
ਨਮਕ।
ਤੇ ਅਜਵਾਇਣ, ਅਜਵਾਇਣ ਉੱਦਾਂ ਵੀ ਖਾਣੀ ਠੀਕ ਆ।
ਹਾਂਜੀ, ਅਜਵਾਇਣ ਤੇ ਵਧੀਆ ਸਿਹਤ ਵਾਸਤੇ।
ਤੇ ਇਹਦੇ ਵਿੱਚ ਹੁਣ ਪਾਉਣੀ ਅਸੀਂ ਪੀਸੀ ਲਾਲ ਮਿਰਚ, ਤੇ ਜੇ ਤੁਸੀਂ ਹਰੀ ਪਾਉਣਾ ਚਾਹੁੰਦੇ ਹੋ, ਉਹ ਵੀ ਪਾ ਸਕਦੇ ਆ, ਪਰ ਅਸੀਂ ਲਾਲ ਲੱਗੇ ਪਾਉਣ।
ਸਵਾਦ ਲਾਲ ਹੀ ਲੱਗਦੀ ਇਹਨਾਂ ਵਿੱਚ, ਹਨਾ?
ਕਈ ਲਾਲ ਨਹੀਂ ਖਾਂਦੇ, ਹਰੀ ਖਾਂਦੇ ਆ ਨਾ, ਤੇ ਆਪਣੇ ਹਿਸਾਬ ਨਾਲ ਪਾ ਲਿਓ। ਤੇ ਇਹਦੇ ਵਿੱਚ ਪਾਉਣਾ ਵਾ ਰਿਫਾਈਂਡ।
ਅੱਛਾ, ਰਿਫਾਈਂਡ ਆ? ਮੈਂ ਸ਼ਾਇਦ ਤੇਲ ਆ।
ਨਹੀਂ, ਰਿਫਾਈਂਡ ਪਾਉਂਦੇ ਆ।
ਲਓ ਜੀ।
ਹਨਾ?
ਇਹਦੇ ਨਾਲ ਹੀ ਫਿਰ ਥੋੜ੍ਹੀਆਂ ਜਿਹੀਆਂ ਉਹ ਚਿਕਨੀਆਂ ਜਿਹੀਆਂ ਬਣਨੀਆਂ ਨਾ।
ਦੋ ਤਿੰਨ ਅਸੀਂ ਚਮਚ ਪਾ ਲਏ ਤੇਲ ਦੇ ਤੇ ਰਿਫਾਈਂਡ ਦੇ, ਤੇ ਹੁਣ ਅਸੀਂ ਇਹਨੂੰ ਮਿਲਾਵਾਂਗੇ ਇੱਦਾਂ ਸਾਰਿਆਂ ਨੂੰ।
ਹਾਂਜੀ।
ਸਾਰੇ ਜਾਣੇ ਜ਼ਰੂਰ ਟਰਾਈ ਕਰਕੇ ਦੇਖਿਓ, ਠੀਕ ਆ? ਬਹੁਤ ਹੀ ਸਵਾਦ ਬਣਦੀਆਂ ਵਾ। ਤੇ ਵੈਸੇ ਵੀ ਜੇ ਮੰਨ ਲਓ ਆਪਣਾ ਜੀ ਕਰਦਾ ਹੋਵੇ ਨਾ ਖਾਣ ਨੂੰ, ਤੇ ਘਰ ਤੁਸੀਂ ਟਰਾਈ ਕਰ ਸਕਦੇ ਆ। ਸੌਖੀ ਰੈਸਪੀ ਆ ਤੇ ਚਾਹ ਦੇ ਨਾਲ ਬਹੁਤ ਹੀ ਸਵਾਦ ਲੱਗਦੀਆਂ ਵਾ। ਬਾਕੀ ਕੋਈ ਗੱਲ ਨਹੀਂ, ਅੱਗੇ ਪੂਰਾ ਵਲੋਗ ਵੇਖਿਓ, ਬਣੇ ਰਹੋ ਸਾਡੇ ਵਲੋਗ ਦੇ ਨਾਲ। ਆਪਾਂ ਐਂਡ ਤੱਕ ਤੁਹਾਨੂੰ ਜ਼ਰੂਰ ਦਿਖਾਵਾਂਗੇ, ਠੀਕ ਆ, ਕਿਵੇਂ ਨਿਕਲਦੀਆਂ ਵਾ, ਕਿਵੇਂ ਦਾ ਇਹਨਾਂ ਦਾ ਇੰਟਰਫੇਸ ਹੁੰਦਾ ਵਾ, ਤੇ ਬਣੇ ਰਹੋ ਸਾਡੇ ਨਾਲ।
ਨਾ, ਬੱਚੇ ਵੀ ਨਾਲੇ ਇਹਨੂੰ ਬੜੇ ਖੁਸ਼ ਹੋ ਕੇ ਖਾਂਦੇ ਆ।
ਜਿੱਦਾਂ ਹੁਣ ਬੱਚੇ ਅੱਜ ਕੱਲ੍ਹ ਬਾਹਰ ਦੀਆਂ ਚੀਜ਼ਾਂ ਦਾ, ਹਨਾ, ਡਿਮਾਂਡ ਕਰਦੇ ਆ ਵੀ ਸਾਨੂੰ ਆਹ ਲਿਆ ਕੇ ਦਿਓ, ਆਹ ਲਿਆ ਕੇ ਦਿਓ, ਤੇ ਫਿਰ ਉਹ ਇੱਕ ਤੇ ਹੁੰਦੀਆਂ ਵੀ ਮਹਿੰਗੀਆਂ ਵਾ ਤੇ ਹੁੰਦੀਆਂ ਵੀ ਕਿਹੜੀਆਂ ਚੱਜ ਦੀਆਂ। ਤੇ ਉਹ ਤੋਂ ਵਧੀਆ ਕਿ ਤੁਸੀਂ ਘਰੇ ਆਪਣੇ ਬੱਚਿਆਂ ਨੂੰ ਐਦਾਂ ਬਣਾ ਕੇ ਖਵਾ ਸਕਦੇ ਹੋ, ਨਾਲੇ ਜਿੰਨੀਆਂ ਮਰਜ਼ੀ ਬਣਾ ਕੇ ਖਾਓ, ਹਨਾ।
ਨਾਲੇ ਜਿੰਨੀ ਮਰਜ਼ੀ ਬਣਾ ਕੇ ਖਾਓ ਤੇ ਨਾਲੇ ਗਰਮ ਗਰਮ, ਹਨਾ।
ਹਾਂਜੀ, ਤੇ ਬਾਜ਼ਾਰੋਂ ਫੇਰ ਤੁਹਾਨੂੰ ਪਤਾ ਹੀ ਆ ਫਿਰ ਕੀ ਕੀ ਚੱਲਣ ਡਿਆ ਬਾਜ਼ਾਰ 'ਚ ਅੱਜ ਕੱਲ੍ਹ।
ਅਸੀਂ ਇਹਨੂੰ ਆਟਾ ਗੁੰਨਾਂਗੇ ਹੁਣ।
ਪਾਣੀ ਪਾ ਕੇ, ਹਨਾ, ਆਟੇ ਵਾਂਗੂ ਗੁੰਨਣਾ।
ਆਟੇ ਵਾਂਗੂ ਹੀ। ਤੇ ਬਹੁਤਾ ਪਤਲਾ ਨਹੀਂ ਕਰਨਾ, ਥੋੜਾ ਠੀਕ ਠੀਕ ਸਖਤ ਹੀ ਰੱਖਣਾ।
ਠੀਕ ਆ ਜੀ। ਲਓ ਜੀ, ਆਟਾ ਗੁੱਝ ਗਿਆ ਲੱਗਦਾ ਮੰਮੀ ਜੀ, ਹਨਾ?
ਆਟਾ ਗੁੱਝ ਗਿਆ ਤੇ ਹੁਣ ਇਹਨੂੰ ਅਸੀਂ ਏਦਾਂ 10 ਕੁ ਮਿੰਟ ਰੱਖ ਦਾਂਗੇ। ਹਾਂ। ਤੇ ਫੇਰ ਬਣਾਵਾਂਗੇ ਅਸੀਂ ਇਹਦੀਆਂ ਪੂੜੀਆਂ।
ਅੱਛਾ, ਇਹਨੂੰ 10 ਮਿੰਟ ਏਦਾਂ ਰੱਖਣਾ ਵਾ?
10 ਮਿੰਟ ਏਦਾਂ ਰੱਖਣਾ ਵਾ।
ਠੀਕ ਆ। ਚੈੱਕ ਕਰੋ ਤੁਸੀਂ ਆਟਾ, ਹਨਾ, ਕਿੰਨਾ ਸੋਹਣਾ ਲੱਗਣ ਡਿਆ ਵਾ, ਹਲਦੀ ਹਲਦੀ, ਹਲਦੀ ਹਲਦੀ ਜਿਹਾ।
ਤੇ ਹੁਣ ਅਸੀਂ ਇਹਨੂੰ
ਯੈਲੋ ਕਲਰ ਦਾ। ਤੇ ਹੁਣ ਇਹਨੂੰ ਕਵਰ ਕਰ ਦੇਣਾ ਤੇ ਉਸ ਤੋਂ ਬਾਅਦ ਫਿਰ ਜਦੋਂ ਜਿੰਨਾ ਟਾਈਮ ਇਹਨੂੰ ਰੱਖਣਾ ਵਾ, ਆਹ ਰੱਖ ਕੇ ਤੇ ਫੇਰ ਆਪਾਂ ਕੱਢਦੇ ਆਂ ਕਚੋਰੀਆਂ। ਇਹਨਾਂ ਦਾ ਨਾਮ ਆ ਜੀ ਕਚੋਰੀਆਂ। ਬਾਕੀ ਬਹੁਤ ਜਾਣਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆ, ਇਹ ਕੋਈ ਨਵੀਂ ਡਿਸ਼ ਨਹੀਂ ਹੈਗੀ, ਹੈਗੀ ਪੁਰਾਣੀ ਆ, ਪਰ ਇਹ ਆ ਕਿ ਵਿਆਹਾਂ ਸ਼ਾਦੀਆਂ ਤੇ ਕਿਤੇ ਕਿਤੇ ਬਣਦੀ ਆ ਤੇ ਕਿਤੇ ਨਹੀਂ ਬਣਦੀ।
ਚਲੋ ਘਰ ਵਿੱਚ ਵੀ ਹੁਣ ਅਸੀਂ, ਹਨਾ, ਬਣਾ ਸਕਦੇ ਆਂ। ਹਾਂਜੀ, ਵਿਆਹ ਸ਼ਾਦੀਆਂ ਤੇ ਚਲੋ ਬਣਦੀ ਬਣਦੀ।
ਉਹ ਤੇ ਹੈ, ਬਾਕੀ ਆਪਾਂ ਏਦਾਂ ਖਾਣ ਨੂੰ ਟਰਾਈ ਕਰ ਸਕਦੇ ਆਂ ਘਰੇ। ਹਾਂਜੀ।
ਜਦੋਂ ਸਾਡਾ, ਮੈਂ ਕਿਹਾ, ਨਹੀਂ ਦਿਲ ਕਰਦਾ ਕੋਈ ਵੀ ਚੀਜ਼ ਖਾਣ ਨੂੰ, ਫਿਰ ਅਸੀਂ ਇਹ ਫਟਾਫਟ ਕੱਢ ਲਈ ਦੀਆਂ।
ਹਾਂਜੀ, ਹਾਂਜੀ, ਨਹੀਂ, ਬਿਲਕੁਲ, ਬਿਲਕੁਲ। ਨਾਲੇ ਜੇ ਕੋਈ ਆਇਆ ਹੋਵੇ ਭੈਣ ਭਰਾ ਆਪਣਾ, ਤੇ ਕੋਈ ਗੱਲ ਨਹੀਂ, ਕੱਢ ਸਕਦੇ ਆ, ਸਵਾਦ ਹੁੰਦੀਆਂ ਵਾ। ਨਾਲੇ ਇੱਕ ਚੀਜ਼ ਹੋਰ, ਇਹਦੇ ਨਾਲ ਤੁਸੀਂ ਸਬਜ਼ੀ ਵੀ ਟਰਾਈ ਕਰ ਸਕਦੇ ਆ, ਜਿੱਦਾਂ ਆਲੂ ਮਟਰ ਹੋ ਗਏ, ਹਨਾ, ਤਰੀ ਵਾਲੀ। ਆਲੂਆਂ ਦੀ ਸਬਜ਼ੀ ਤੇ ਜ਼ਿਆਦਾ ਸਵਾਦ ਲੱਗਣੀ ਨਾ।
ਹਾਂ, ਨਾਲੇ ਪਤਾ ਕੀ, ਇਹ ਸਾਡੇ ਨਿਕਲਦੇ ਇੱਧਰ ਸਾਡੇ ਸ਼ਹਿਰ ਸ਼੍ਰੀ ਹਰਗੋਬਿੰਦਪੁਰ ਆ ਜ਼ਿਆਦੀਆਂ, ਤੇ ਹੋਰ ਅਸੀਂ ਜਿੱਥੇ ਕਿਤੇ ਮਰਜ਼ੀ ਚੱਲ ਜਾਈਏ, ਉੱਥੋਂ ਕਦੀ ਨਹੀਂ ਸੁਣਿਆ ਵੀ ਆਹ ਬਣਦੀ।
ਹਾਂਜੀ, ਕਦੀ ਨਹੀਂ ਸੁਣਿਆ ਵੈਸੇ, ਵਾਕਿਆ ਇਹ ਗੱਲ ਹੈਗੀ। ਬਾਕੀ ਹੁਣ ਤੁਸੀਂ ਸਾਰੇ ਜਾਣੇ ਸਾਨੂੰ ਕਮੈਂਟ ਕਰਕੇ ਦੱਸਿਓ ਜੇ ਤੁਸੀਂ ਸੁਣਿਆ ਹੋਊਗਾ ਜਾਂ ਤੁਸੀਂ ਬਣਾਈਆਂ ਹੋਣਗੀਆਂ, ਹਨਾ। ਤੇ ਸਾਡੇ ਏਰੀਏ ਦੇ ਵਿੱਚ ਤੇ ਫੇਮਸ ਹੀ ਆ ਇਹ, ਨਿਕਲਦੀਆਂ ਇਹੋ ਆ ਤੇ ਖਾਂਦੇ ਵੀ ਸਾਰੇ ਸ਼ੌਂਕ ਨਾਲ ਵਾ ਇਹ, ਹਨਾ।
ਸ਼ੌਂਕ ਨਾਲ ਖਾਧੀਆਂ ਜਾਂਦੀਆਂ, ਗਰਮ ਗਰਮ ਹੁੰਦੀਆਂ ਨਾ।
ਹਾਂਜੀ, ਹਾਂਜੀ।
ਤੇ ਫਿਰ ਇੱਕ ਅੱਧੀ ਵੱਧ ਵੀ ਖਾਧੀ ਜਾਂਦੀ ਆ। ਤੇ ਇਸ ਕਰਕੇ ਤੁਸੀਂ ਵੀ ਘਰ ਟਰਾਈ ਕਰਿਓ, ਤਾਂਹੀਓ ਤੁਹਾਨੂੰ ਸਾਰਿਆਂ ਨੇ ਮੈਂ ਦੱਸਿਆ ਵੀ ਕੀ ਕੀ ਪੈਣਾ ਵਾ।
ਹਾਂਜੀ। ਹੋ ਗਿਆ ਆਟਾ ਫਿਰ?
ਆਟਾ ਹੋ ਗਿਆ। ਏਦਾਂ ਦਾ ਚਾਹੀਦਾ ਆਟਾ, ਸਖਤ ਜਿਹਾ ਥੋੜਾ, ਸਖਤ ਸਖਤ ਮੈਂ ਚਾਹੀਦਾ ਥੋੜਾ ਜਿਹਾ।
ਸਖਤ ਸਖਤ ਚਾਹੀਦਾ, ਹਨਾ?
ਹਾਂ।
ਚਲੋ ਜੀ।
ਇੱਧਰ ਕੜਾਹੀ ਹੋ ਗਈ ਆ ਤੇ ਵਿੱਚ ਪਾ ਦੇਣੀ ਰਿਫਾਈਂਡ।
ਅਸੀਂ ਲੱਗੇ ਆਂ ਜੀ ਰਿਫਾਈਂਡ ਯੂਜ਼ ਕਰਨ, ਠੀਕ ਆ।
ਜੇ ਤੇਲ ਪਾਉਣਾ ਚਾਹੁੰਦੇ, ਤੇਲ ਵੀ ਤੁਸੀਂ ਪਾ ਸਕਦੇ ਆ, ਪਰ ਰਿਫਾਈਂਡ ਨਾਲ ਵਧੀਆ ਬਣਦੀਆਂ।
ਰਿਫਾਈਂਡ ਨਾਲ ਆਂਹਦੇ ਥੋੜ੍ਹੀਆਂ ਜਿਹੀਆਂ ਵਧੀਆ ਬਣਦੀਆਂ ਵਾ, ਕਰਾਰੀਆਂ ਨਿਕਲਦੀਆਂ ਵਾ। ਤੇ ਚਲੋ ਜੀ।
ਤੇ ਹੁਣ ਅਸੀਂ ਇਹਨੂੰ ਮਾੜਾ ਜਿਹਾ ਏਦਾਂ ਮਸਲ ਲਾਂਗੇ اک واری۔
ਸਾਨੂੰ ਇੱਕ ਵਾਰੀ ਫੇਰ ਆ ਨਾ ਮਸਲਣਾ। ਹਾਂ। ਬਹੁਤ ਵਿੱਚ ਕਮੈਂਟ ਕੀਤੇ ਸੀ ਕਿ ਜਿਹੜੀ ਆਪਾਂ ਰੈਸਪੀ ਬਣਾਈ ਨਾ ਚੌਲਾਂ ਵਾਲੀ, ਉਹ ਸਾਰਿਆਂ ਨੇ, ਬਹੁਤ ਜਾਣਿਆਂ ਨੇ ਤੁਸੀਂ ਟਰਾਈ ਕੀਤੀ ਆ ਤੇ ਸਾਰੇ ਕਹਿਣ ਡਏ ਸੀ ਕਿ ਬਹੁਤ ਵਧੀਆ ਬਣੀ ਆ, ਸਵਾਦ ਬਣੀ ਆ, ਤੇ ਸਾਰਿਆਂ ਦਾ ਆਪਾਂ ਧੰਨਵਾਦ ਵੀ ਕਰਦੇ ਆਂ, ਹਨਾ।
ਤੇ ਏਦਾਂ ਹੀ।
ਹਾਂਜੀ।
ਹਾਂ, ਮੈਂ ਕਿਹਾ ਚੱਲ ਏਦਾਂ ਹੀ ਪੇੜੇ ਕਰ ਲਾਂਗੇ ਨਾ ਹੁਣ।
ਹਾਂਜੀ, ਹਾਂਜੀ। ਅੱਛਾ, ਹੁਣ ਪੇੜੇ ਕਰਨੇ ਆ।
ਹੁਣ ਏਦਾਂ ਪੇੜੇ, ਜਿੰਨਾ ਕੁ ਤੁਸੀਂ ਲੈਣਾ ਆ ਨਾ, ਲੈਣੇ ਚਾਹੁੰਦੇ ਆ, ਤੇ ਏਦਾਂ ਛੋਟੇ ਛੋਟੇ ਪੇੜੇ ਕਰ ਲਓ।
ਹਾਂ।
ਹਨਾ? ਹਾਂ।
ਹਾਂਜੀ, ਹਾਂਜੀ।
ਏਦਾਂ ਤੇ ਅਸੀਂ ਸਾਰੇ ਪੇੜੇ ਏਦਾਂ ਕਰਕੇ ਰੱਖ ਲਾਂਗੇ।
ਠੀਕ ਆ ਜੀ, ਏਦਾਂ ਦੇ ਪੇੜੇ ਕਰਨੇ ਤੁਸੀਂ ਸਾਰਿਆਂ ਨੇ ਤੇ ਫੇਰ ਇਹਨਾਂ ਨੂੰ ਵੇਲਣਾ, ਹਨਾ?
ਫੇਰ ਬਾਅਦ ਵਿੱਚ ਵੇਲਦੇ ਆ ਨਾ, ਥੋੜ੍ਹੇ ਜਿਹੇ ਕਰ ਲੈਂਦੇ ਏਦਾਂ ਪੇੜੇ। ਲਓ ਜੀ, ਪੇੜੇ ਸਾਡੇ ਹੋ ਗਏ ਆ।
ਤੇ ਪੇੜੇ ਤੁਸੀਂ ਦੇਖ ਸਕਦੇ ਹੋ।
ਲਾਸਟ ਵਾਲਾ ਪੇੜਾ ਸਾਡਾ ਥੋੜ੍ਹਾ ਵੱਡਾ ਹੋ ਗਇਆ।
<laughs> ਚਲੋ ਕੋਈ ਗੱਲ ਨਹੀਂ।
ਇਹ ਵੀ ਤੁਹਾਨੂੰ ਦੱਸਾਂਗੇ ਕਿੱਡੀ ਬਣੀ ਵੱਡੀ।
ਹਾਂਜੀ। ਹਨਾ? ਤੇ ਚਲੋ ਫੇਰ ਅਗਲੇ ਸਟੈਪ ਤੇ ਹੁਣ ਇਹਨਾਂ ਨੂੰ ਤਲਣਾ ਵਾ ਆਪਾਂ, ਹਨਾ?
ਹਾਂ।
ਤੇ ਇੱਧਰ ਤੇਲ ਵੀ, ਤੇਲ ਨਹੀਂ, ਰਿਫਾਈਂਡ ਵੀ ਪੂਰਾ ਬੜ੍ਹਕਾਂ ਮਾਰਨ ਡਿਆ ਵਾ। ਤੇ ਹੁਣ ਆਪਾਂ ਇਹਦੇ ਵਿੱਚ, ਨਹੀਂ ਸੱਚ, ਪਹਿਲਾਂ ਵੇਲਾਂਗੇ।
ਹੁਣ ਹਨਾ? ਪਹਿਲਾਂ ਇਹਨਾਂ ਨੂੰ ਵੇਲਾਂਗੇ।
ਤੇ ਚਕਲਾ ਅਸੀਂ ਲੈ ਲਿਆ ਵਾ।
ਠੀਕ ਆ। ਤੇ ਇੱਥੇ ਵਿਛਾ ਲਾਂਗੇ ਅਸੀਂ ਆਹ ਪੋਣਾ।
ਹੁਣ ਇਹ ਕਿੱਥੇ ਵਿਛਾਉਣਾ?
ਜਦੋਂ ਅਸੀਂ ਵੇਲਣੀ ਆ, ਫੇਰ ਇੱਥੇ ਪਾਈ ਜਾਵਾਂਗੇ ਨਾ ਫਿਰ।
ਹਾਂਜੀ, ਹਾਂਜੀ, ਹਾਂ, ਇਹ ਵਧੀਆ।
ਹਨਾ?
ਅਖਬਾਰ ਹੈਗੀ, ਤੁਸੀਂ ਅਖਬਾਰ ਦਾ ਯੂਜ਼ ਕਰ ਸਕਦੇ ਆ। ਜੇ ਤੁਹਾਡੇ ਕੋਲ ਦੂਜਾ ਰੋਟੀਆਂ ਪਾਉਣ ਵਾਲਾ, ਕੀ ਉਹਨੂੰ ਕਹਿ ਦਿੰਦੇ ਆ, ਛਿੱਕੂ, ਹਨਾ? ਛਿੱਕੂ ਚੱਲਦੇ ਹੁੰਦੇ ਸੀ ਪਹਿਲਾਂ।
ਛਿੱਕੂ ਨਹੀਂ ਆ, ਮਤਲਬ ਪਹਿਲਾਂ ਪੋਣੇ ਚ ਏਦਾਂ ਰੱਖਣੇ ਆ, ਛਿੱਕੂ ਤੇ ਬਾਅਦ ਚ ਰੱਖਣੇ ਨਾ ਕੱਢ ਕੱਢ ਕੇ।
ਹਾਂਜੀ, ਹਾਂਜੀ।
ਤੇ ਇਹਨੂੰ ਅਸੀਂ ਤੇਲ ਲਾ ਲਾਂਗੇ ਏਦਾਂ ਵੇਲਣੇ ਨੂੰ ਵੀ, ਹਨਾ? ਜਿਹੜੀ ਆ ਚਿਪਕੇਗੀ ਨਹੀਂ ਹਾਂ ਨਾਲ।
ਹਾਂਜੀ।
ਹਨਾ? ਤੇ ਚਕਲੇ ਨੂੰ ਵੀ ਅਸੀਂ ਤੇਲ ਲਾ ਲਿਆ ਵਾ ਤੇ ਏਦਾਂ ਪੇੜਾ ਲਵਾਂਗੇ।
ਲਓ ਜੀ।
ਤੇ ਏਦਾਂ ਕਰਕੇ ਅਸੀਂ ਵੇਲਾਂਗੇ।
ਇਹ ਪ੍ਰੋਸੈਸ ਸੇਮ ਹੀ ਆ ਜੀ, ਜਿੱਦਾਂ ਰੋਟੀ ਵੇਲੀ ਦੀ ਆ।
ਜਿੱਦਾਂ ਪੂੜੀਆਂ ਵੇਲੀ ਦੀਆਂ ਵਾ।
ਤੇ ਸ਼ੇਪ ਵੀ ਤੁਸੀਂ ਜਿਹੜੀ ਮਰਜ਼ੀ ਦੇ ਸਕਦੇ ਹੋ ਇਹਨੂੰ, ਹਨਾ?
ਹਾਂ, ਜਿੱਦਾਂ ਨੂੰ ਮਰਜ਼ੀ ਹੋ ਜਾਏ, ਚਲੋ ਕੋਈ ਨਹੀਂ। ਤੇ ਵੈਸੇ ਗੋਲ ਹੀ ਵੇਲਾਂਗੇ।
ਹਾਂਜੀ, ਲਓ ਜੀ।
ਤੇ ਇੱਥੇ ਅਸੀਂ ਰੱਖੀ ਜਾਵਾਂਗੇ ਏਦਾਂ ਵੇਲ ਵੇਲ।
ਇਹ ਦੋ ਤਿੰਨ ਆਪਾਂ ਪਹਿਲਾਂ ਨਾ ਵੇਲ ਲਈਏ, ਫੇਰ ਤੁਹਾਨੂੰ ਸਾਰਿਆਂ ਨੂੰ ਕੱਢ ਕੇ ਦਿਖਾਉਂਦੇ ਆਂ, ਹਨਾ, ਕਿਵੇਂ ਦੀਆਂ ਨਿਕਲਦੀਆਂ ਵਾ।
ਫੇਰ ਅਮਨ ਵੇਲੂਗੀ ਨਾ।
ਹਾਂਜੀ।
ਫੇਰ ਅਮਨ ਵੇਲੂਗੀ ਤੇ ਮੈਂ
ਪੂਰਾ ਨਾ ਲਾਗੋਂ ਕਰਕੇ ਦਿਖਾਉਣਾ, ਚੈੱਕ ਕਰੋ ਤੁਸੀਂ। ਇੱਕ ਮਿੰਟ ਮੰਮੀ ਜੀ ਖਲੋਇਓ, ਰੱਖਿਓ। ਆਹ ਦੇਖੋ, ਜਿੰਨੇ ਵੀ ਆਪਾਂ ਇਹਦੇ ਵਿੱਚ ਇਨਗਰੀਡੀਐਂਟਸ ਪਾਏ ਆ, ਹਨਾ, ਕਿੰਨੇ ਸੋਹਣੇ ਉਹ ਵਿੱਚੋਂ ਦੀ ਦਿਖਣ ਡੇ ਆ। ਤੇ جدوں ایہناں نے بننا وا، اودوں ہور سواد لگنے آ، ہے نا؟
ایہنوں ایداں ویل ویل کے اسیں ایتھے رکھی جاواں گے، اونا چر ساڈا ریفائنڈ جیہڑا اوہ
چنگی طرح گرم ہو جاؤگا۔
ریفائنڈ ساڈا چنگی طرح گرم ہونا چاہیدا۔ جداں اسیں پکوڑے نہیں کڈھدے، ہاں جی۔ اوداں گرم ہونا چاہیدا۔
لو جی، امن وی آ گئی رسوئی وچ تے کہندی میں ویل دینی آں تے ہیلپ کرا دینی آں نال، ہیں۔ تے ایدھر فیر ممی جی کہن ڈئے آ میں کڈھ لینی آں۔ تے ایدھر دیکھو تسیں، ویل کے امن نے کنیاں رکھ دتیاں وا تے ہن واری آ جی کڈھن دی، ہیں۔
آہ جیہڑیاں پہلوں ویلیاں اوہ کڈھدے آں۔
لو جی، چیک کرو جی۔
رکھ دے ایتھے سائیڈ تے لائی چا۔
ایدھر امن ڈئی آ ویلن۔ کنیاں رہ گئیاں امن؟
دو تن ای رہ گئیاں بس۔
چلو جی۔
ایہہ جداں آلو دی سبزی بنی ہووے نا، ہاں جی۔ یا مٹراں دی، ہے نا، اوہدے نال وی کھا
بنی آ ساڈے گھر تے۔
ساڈے گھر۔
تسیں وی سارے جنے ضرور ٹرائی کریو، ٹھیک آ؟ سبزی نال، نہ سبزی ہوؤگی تے ویسے ای بڑیاں سواد لگدیاں چاہ دے نال۔
اسیں چاہ وی
تے چاہ ایدھر ویکھو امن نے ریڈی کر لئی سیگی تے چاہ وی بن کے ریڈی آ، ہے نا؟ امن کھاؤگی چاہ نال تے آپاں کھاواں گے سبزی نال، ہے نا امن؟ کیونکہ چاہ جیہڑی آ امن دی فیورٹ وا، ایہہ پیندی پیندی آ۔ تے باقی آپاں تے چلو جے نہ وی ہووے تے نہیں پیئی دی ہیگی، سانوں ایڈا نہیں ہیگا کوئی۔
پھل پھل کے نکل لئیاں ساریاں۔
فیر ایہدا مطلب بھکھ لگی اے نا سانوں۔ امن، ایہنوں ایڈی وڈی کرتا کہ ہے ای وڈی؟ سچ ایہہ وی ایڈا وڈا پیڑا سیگا۔
وڈا سی نا، تے ہاں، ٹھیک وا امن۔ ٹھیک وا بس ہن۔
ایہنے وڈی بننا سی۔
ٹھیک آ۔
نقشہ بن گیا وا تھوڑا جیہا۔
ہاں، امن نے نقشہ بنا دتا سی۔
لگا وا نا، جدھر نوں ہن کری دی، اودھر نوں تری جاندی اے۔
لگدا امن نوں بھکھ لگی، جیہڑیاں فل فل لتھن ڈئیاں۔ ہیں امن؟
ساریاں نوں لگی، ساریاں فل فل کے نکلیاں۔
چلو جی، ضرور ٹرائی کریو، ٹھیک آ؟ تے فیر سانوں ساریاں نوں کمنٹ کریو، سانوں ساریاں نوں، تسیں سارے جنے سانوں فیر کمنٹ کریو، ہیں، بنا کے۔
آ پائیے وڈی امی؟
نالے ٹیسٹ وی سانوں دسیو، ٹھیک آ، کیویں دا۔
اک رہ گئی، آہ پا لئیے نا، فیر آہ پاؤنی بعد چ۔
لو جی، ہن وڈی کچوری رہ گئی آ، اوہ لگے آ ممی پاؤن۔
لاسٹ والی۔
تے ایہہ ویکھدے کڈی کو وڈی بندی آ۔ ایہنے تے پوری کڑاہی مل لئی اے، جداں پاپڑ نہیں پاتا ہوندا امرتسر دا۔
اوہ وڈے آ، فیر کڑاہی تاں ملنی آ نا۔
ہاں جی۔
ایداں ایداں کراں گے نا، فیر ساڈی جداں ماڑا ماڑا دبی جاواں گے نا، فیر پھل جاندی پوری۔
لو جی، نقشے دے طور تے بنی جی۔ ہیں، امن نے کداں
ایہہ اوہ لگن ڈیا بھٹورا ہوندا جداں۔
آ۔
تیل، ریفائنڈ وا کڈا غصے چ وا۔
ریفائنڈ غصے چ، تاہیوں تے بال بال سٹی جاندا ساریاں چیزاں۔ ایہہ نکلی بڑی سوہنی اے نا۔ ہاں۔ کنی سوہنی اے، کلر کنا سوہنا آیا براؤن جیہا۔ باقی ایہہ آ کہ چنگی طرح پکاؤنی وی ہوندی آ، ہنا۔ تے تسیں دیکھ سکدے آ کڑکڑی ہو گئی آ ایہہ۔ تے ایہہ ساڈی سی لاسٹ کچوری۔ تے کچوری ساڈی ہن ساری نکل گئی آ۔
کچوریاں نالے کئی طرح دیاں ہوندیاں، کئی بھین بھرا آہندے نا کہ ایہہ کئی آلو دیاں ہوندیاں وا، ہاں، ہاں۔ پر ساڈے ایہنوں وی کچوڑی بولدے آ۔
کچوڑی۔
کچوڑی ہوندا وا۔
کچوری۔ ہاں جی، اک نا جداں امرتسر، بٹالے، ایتھے آپاں اوداں کھادیاں وی ہیگیاں، اوہ ہوندیاں وا، بھریاں ہوندیاں وچوں، ہنا، تے اوہناں نوں کچوری وی کہندے آ، پر اوہ مینوں لگدا اوہ ہن بنن لگیاں کہ نہیں؟
کی؟
ایہناں دے پتا نہیں آ مینوں لگدا۔ آہ تے بڑے چر دیاں، ہنا؟
اوہ ببلو میدے دیاں ہوندیاں وا۔
اچھا، اوہ والیاں؟
ہاں، تے ایہہ اسیں آٹے دیاں بنائیاں وا۔
ہاں، ایہہ وی گل ہیگی۔
آٹے دیاں تے بیسن دیاں۔
تے باقی ایہناں نوں ساڈے ایریے دے وچ کچوریاں کہندے سی تے کہندے وی آ۔
آٹا ویسن۔ تے ویکھ لو، ساریاں پھل پھل کے تے لتھیاں جے۔
ہاں جی۔
ہنا؟
تے چیک کرو۔ سارے جنے ضرور کمنٹ کریو، ٹھیک آ، کداں دیاں لگن ڈئیاں وا۔ تے تسیں وی سارے جنے گھر ٹرائی کر کے تے سانوں سوہنے سوہنے کمنٹ کریو تے کداں دی لگی ایہہ ریسپی سانوں ضرور کمنٹ کر کے دسیو، ٹھیک آ۔ تے ہاں جی، ہاں جی، توڑو، توڑو جی، توڑو، توڑو۔
اک توڑ کے وی وکھا دینے آں۔ ہاں جی۔
ایہہ کمنٹ لو جی۔ بہت زیادہ سواد، نالے ہلکی پھلکی آ تے نالے آٹے دی تے ویسن دی آ، کوئی ایہدا اوہ وی ہے نہیں ہے نا کھان چ خطرہ۔
تے باہروں کوئی چیز لیاؤن دی لوڑ نہیں آ، سارا کجھ، سب کجھ گھرے ای ہوندا وا تے سوکھی آ نا۔
ہاں جی، انگریڈینٹ تہانوں سٹارٹنگ دے وچوں دس دتے سی۔
ایہدے وچ مرچ مصالحے وی نہیں اینے پئے، صرف اجوائن تے اوہ پائی مرچ اسیں۔
تے باقی ایہہ آ کہ تسیں ہن سارے جنے ضرور بنا کے ٹرائی کر کے دسیو سانوں، ٹھیک آ۔ تے چلو ٹھیک آ جی، فیر ملدے آں نویں ریسپی دے نال، تے اودوں تک لئی دھنواد۔
لائک، شیئر تے کمنٹ تے سبسکرائب ضرور کریا کرو۔
ساڈے چینل نوں لائک، شیئر، کمنٹ تے سبسکرائب ضرور کریو۔ تے چنگا جی، ٹھیک آ، ملدے آں اگلے ولاگ وچ۔